ਮੈਂ ਦੱਸੂ ਉਹਨੂੰ ਭਾਈ, ਕੋਈ ਨਹੀਂ ਆ।
ਕੋਈ ਨਹੀਂ, ਦੱਸੇਗਾ ਤੂੰ ਦੱਸੇਗਾ। ਜਵਾਕ ਕੁੱਟ ਕੇ ਰੱਖਤਾ ਮੇਰਾ ਤਾਂ ਮੈਂ ਦੱਸਦੀ ਆ ਇਹਨਾਂ ਦਾ ਬਿੱਲਾ ਜਾ ਵੀ ਵਿੱਚੇ ਦੀ ਤਾਂ ਮੈਂ ਦੇੜਦੀ ਆ ਇਹ ਖਸਮ। ਬਾਹਰ ਨਿਕਲਨੀ, ਬਾਹਰ ਨਿਕਲਨੀ।
ਕੌਣ ਆ?
ਭਾਨੋ ਬੋਲਦੀ ਆ।
ਆਇਆ ਭਾਨੋ, ਅੰਦਰੇ ਆ ਜਾ।
ਕਿੱਥੇ ਆ ਤੁਹਾਡੇ ਵਾਲਾ ਕਬੀਜ?
ਸਾਡਾ ਵਾਲਾ ਕਬੀਰ ਤਾਂ ਬਾਹਰੇ ਗਿਆ ਹੋਇਆ।
ਮੇਰਾ ਮੁੰਡਾ ਕੁੱਟ ਕੇ ਰੱਖਤਾ ਉਹਨੇ, ਲੀਲ ਪਾ ਤੇ ਨਵਾਂ ਝੱਗਾ ਵੀ ਪਾੜ ਕੇ ਰੱਖਤਾ। ਕੱਢ ਉਹਨੂੰ ਬਾਹਰ, ਕਿੱਥੇ ਆ?
ਚੱਲ ਚੱਲ ਭਾਨੋ, ਉੱਥੇ ਆਪਾਂ ਬਹਿ ਕੇ ਗੱਲ ਕਰਦੇ ਆਂ।
ਮੈਂ ਦਵਾਂ ਉਹਨੂੰ ਡੋਕੇ। ਤੂੰ ਥੱਲੇ ਉਤਰ, ਥੱਲੇ ਤਾਂ ਉਤਰ ਨਾ।
ਬਹਿ ਕੇ ਗੱਲ ਕਰਦੇ ਆਂ ਉੱਥੇ।
ਤੂੰ ਸਮਝਾਉਂਦੀ ਕਿਉਂ ਨਹੀਂ ਉਹਨੂੰ?
ਹਾਏ ਭਾਨੋ, ਮੈਂ ਕੀ ਕੀਤਾ?
ਸਮਝਾਉਂਦੀ ਕਿਉਂ ਨਹੀਂ? ਥੋਨੇ ਚਮਲਾ ਰੱਖੇ ਨੇ।
ਉਹ ਮੈਂ ਕੀ ਕੀਤਾ? ਮੈਨੂੰ ਕਿਉਂ ਮਾਰਦੀ ਆ?
ਸਾਡੇ ਵਾਲਾ ਮੇਰੇ ਮੂਹਰੇ ਕੁਸਕਦਾ ਨਹੀਂ, ਥੋਨੇ ਚਮਲਾਏ ਹੋਏ ਨੇ।
ਆ ਮੇਰੇ ਆਪ ਦਾ ਸਿਰ ਚੜਿਆ ਹੋਇਆ, ਮੈਨੂੰ ਕਿਉਂ ਮਾਰਦੀ ਆ?
ਇੱਕ ਹੋਰ ਕੀ, ਇੱਕ ਘੀ ਚ ਚਮਲਾਇਆ ਹੋਇਆ ਥੋਨੇ।
ਆਏ ਵੇ, ਮੈਨੂੰ ਕਿਉਂ ਮਾਰਦੀ ਆ?
ਹੁਣ ਸਮਝਾ ਦੀ ਉਹਨੂੰ, ਨਹੀਂ ਮੈਨੂੰ ਮਿਲਣ ਦੇ, ਮੈਨੂੰ ਮਿਲਣ ਦੇ।
ਆਏ ਲੋਕੋ, ਲੋਕੋ ਬਚਾਓ, ਘਰੇ ਆ ਕੇ ਕੁੱਟ ਗਈ।
ਸਮਝਾ ਦੀ ਉਹਨੂੰ ਚੱਜ ਨਾਲ, ਹੁਣ ਰੁੜ ਜਾਣੀ ਕਿਵੇਂ ਕਰਦੀ ਆ।
ਆਏ ਰੱਬਾ, ਆਏ ਰੱਬਾ ਓਏ। ਉਹਨੇ ਮੇਰੇ ਕਪੁੱਤ ਨੂੰ ਉਹਦੇ ਕਰਕੇ, ਕੰਜਰ ਕਰਕੇ ਮੈਨੂੰ ਇੱਕ ਚੁੱਡਲ ਜੀ ਜਨਾਨੀ ਇੰਨਾ ਕੁੱਟ ਗਈ, ਮੈਂ ਤਾਂ ਮੋਢਾ ਬਹੁਤ ਦਰਦ ਕਰਦਾ। ਆਏ ਵੇ, ਉਹਨੇ ਮੇਰੇ ਕਪੁੱਤ ਨੂੰ, ਆਏ ਵੇ।
ਟਾਈਮ ਬੜਾ ਹੋ ਗਿਆ ਯਾਰ, ਚੱਲੀਏ ਘਰੇ।
ਅੱਜ ਦਾ ਸਾਲਾ ਬਾਹਲਾ ਹੋ ਗਿਆ ਓਏ, ਮੈਨੂੰ ਤਾਂ ਡਰ ਜਾ ਲੱਗੀ ਜਾਂਦਾ।
ਹੋਰ ਓਏ ਊਈਂ ਨਾ ਡਰਾਈ ਚੱਲ ਯਾਰ ਤੂੰ।
ਸਾਲਿਆ ਆਇਆ ਹੋਣਾ ਉਹ, ਮੰਨ ਜਾ। ਅੱਜ ਤਾਂ ਦੁਪਹਿਰ ਦੇ ਨਿਕਲਿਆ ਸਾਲਿਆ, ਬੁੜਾ ਮੇਰਾ ਦੇਖ ਕੇ ਗਿਆ ਹੋਣਾ ਬਾੜੀ 'ਚ ਵੀ ਹੈ ਹੀ ਨਹੀਂ ਇੱਥੇ ਤਾਂ। ਹੁਣ ਜਾਂਦਿਆਂ ਨੂੰ ਫੇਰ ਪੁੱਛੂ ਕਿੱਥੇ ਗਿਆ ਸੀ।
ਕਹਿ ਦੀ ਵੀ ਆੜੀ ਦੇ ਜਨਮ ਦਿਨ ਤੇ ਉੱਥੇ ਗਏ ਸੀ ਯਾਰ।
ਸ਼ਾਮ ਹੋ ਗਈ।
ਚੱਲ ਠੀਕ ਆ, ਮਾਰਾ ਚੱਲਿਆ। ਉਹ ਦੁਕਾਨ ਤੇ ਬੈਠਾਂਗੇ, ਦੁਕਾਨ ਤੇ ਆ ਜੀ।
ਆ ਜੀ ਚੰਗਾ, ਘੰਟੇ ਕੁ ਤੱਕ ਰੋਟੀ ਖਾ ਕੇ ਆਉਂਗਾ।
ਠੀਕ ਆ।
ਬੁੜਾ ਮੇਰਾ ਭੁੱਖਿਆ ਬੈਠਾ ਹੋਣਾ।
ਆਏ ਵੇ, ਮੈਨੂੰ ਤਾਂ ਚੁੱਡਲ ਜੀ ਜਨਾਨੀ ਇੰਨਾ ਕੁੱਟ ਗਈ। ਆਏ ਵੇ, ਮੇਰਾ ਤਾਂ ਮੋਢਾ ਦੁਖਦਾ ਆ। ਕੰਜਰ ਦਾ ਹੁਣ ਕਿੱਥੋਂ ਆਉਂਦਾ?
ਕੀ ਹੋ ਗਿਆ ਬੀਬੀ?
ਤੂੰ ਹੁਣ ਆ ਰਿਹਾ ਕੰਜਰ ਦਿਆ।
ਕੀ ਹੋ ਗਿਆ? ਕੀ ਗੱਲ ਹੋ ਗਈ? ਰੋਣੀ ਕਾ ਤੁਹਾਨੂੰ?
ਤੂੰ ਕਿੱਥੇ ਗਿਆ ਹੋਇਆ ਸੀ ਕੰਜਰ ਦੇ ਸਵੇਰ ਦਾ?
ਉਹ ਮੈਂ ਮੇਰੇ ਆੜੀ ਦਾ ਜਨਮ ਦਿਨ ਤੇ ਉੱਥੇ ਗਿਆ ਸੀਗਾ।
ਪਹਿਲਾਂ ਤੂੰ ਐ ਦੱਸ, ਤੈਨੇ ਭਾਨੋ ਦੇ ਮੁੰਡੇ ਨੂੰ ਕੁੱਟਿਆ ਹੀਗਾ?
ਨਾ, ਅਸੀਂ ਤਾਂ ਕੁੱਟਿਆ ਨਹੀਂ।
ਉਹ ਮੇਰਾ ਜਲੂਸ ਕੱਢ ਕੇ ਗਈ ਆ ਉਰੇ ਚਾਰ ਬੰਦਿਆਂ 'ਚ, ਗਵਾਂਢ ਸਾਰਾ ਦੇਖਦਾ ਸੀ।
ਕੀ ਕਰਕੇ ਗਈ ਆ ਉਹ?
ਤੂੰ ਉਰੇ ਆ ਪਹਿਲਾਂ, ਤੈਨੇ ਬਹੁਤ ਕੁੱਟਿਆ ਉਹ, ਬਹੁਤ ਕੁੱਟਿਆ ਤੈਨੇ ਉਹ, ਤੈਨੇ ਬਹੁਤ ਕੁੱਟਿਆ ਉਹ, ਤੈਨੇ ਬਹੁਤ ਕੁੱਟਿਆ ਉਹ, ਬਹੁਤ ਕੁੱਟਿਆ ਤੈਨੇ ਉਹ ਕੰਜਰ ਦਾ, ਫੇਰ ਭੱਜ ਗਿਆ।
ਉਹ ਹੋਣਾ ਕੀ ਆ ਯਾਰ, ਰੋਜ਼ ਦਾ ਕੰਮ ਆ ਯਾਰ, ਰੋਜ਼ ਬੁੜੀ ਫੈਂਟ ਦਿੰਦੀ ਆ ਬਿਨ ਗੱਲ ਤੋਂ ਯਾਰ।
ਖਾ ਕੇ ਆਇਆ ਹੈ।
ਹੋਰ ਯਾਰ, ਬਿਨ ਗੱਲ ਤੋਂ ਹੀ ਆ, ਗੱਲ ਵੀ ਹੋਵੇ ਯਾਰ ਕੋਈ ਤਾਂ ਵੀ ਫੈਂਟੇ।
ਵਧੀਆ ਪਏ ਲੱਗਦੇ ਨੇ ਮੇਰੇ ਹਿਸਾਬ ਨਾਲ।
ਉਹ ਤੂੰ ਮੇਰੇ ਤੋਂ ਬੇਇੱਜ਼ਤੀ ਨਾ ਕਰਾ ਲਈ, ਮੋਟਿਆ ਆ। ਸਾਲਾ ਸ਼ਕਲ ਦੇਖਿਆ ਤੇਰੀ, ਨਾਲੀ ਦੇ ਡੱਡੂ ਵਾਰੀ ਤੇਰੀ ਸ਼ਕਲ ਆ।
ਐ ਨਹੀਂ ਕਹੀਦਾ ਓਏ।
ਚੱਲ ਮੇਰੀ ਉਹ ਬੀਬੀ ਨਾਲ ਆ ਜਾ, ਮੈਂ ਤਾਂ ਚੱਲਿਆ ਯਾਰ।
ਖਾਨਾ ਘਰੋਂ।
ਆ ਗਿਆ ਤੂੰ?
ਆ ਗਿਆ, ਆ ਗਿਆ।
ਅੱਜ ਕੀ ਕਰਕੇ ਆਇਆ?
ਮੈਂ ਤਾਂ ਕੁਝ ਨਹੀਂ ਕੀਤਾ।
ਕਰਕੇ ਨਹੀਂ ਆਇਆ?
ਨਾ, ਮੈਂ ਨਹੀਂ ਕੀਤਾ।
ਉਹ ਜਵਾਕ ਕੁੱਟ ਕੇ ਆਇਆ।
ਮੈਂ ਕੀ ਹੋ ਗਿਆ?
ਜਵਾਕ ਕੁੱਟ ਕੇ ਆਇਆ ਜਿਹੜਾ।
ਮੈਂ ਨਹੀਂ ਕੁੱਟਿਆ, ਬਿੱਲੇ ਨੇ ਕੁੱਟਿਆ ਸੀ, ਬਿੱਲੇ ਨੇ ਕੁੱਟਿਆ ਸੀ ਬਾਪੇ।
ਮੁੰਡਾ ਕੁੱਟ ਕੇ ਆਇਆ।
ਬਿੱਲੇ ਨੇ ਕੁੱਟਿਆ ਸੀ।
ਬਿੱਲੇ ਨੇ ਕੁੱਟਿਆ ਹੈ?
ਸੌਰੀ ਬਾਪੇ।
ਹਾਂ, ਬਿੱਲੇ ਨੇ ਕੁੱਟਿਆ।
ਆਏ ਉਹ ਬੁੜਾ ਭਖਿਆ ਫਿਰਦਾ ਅੱਜ ਤੱਕ ਆ ਫਿਰਦਾ ਓਏ, ਪੁੱਛ ਲੱਗੀ ਭੈਣ ਨੂੰ। ਅੱਜ ਤਾਂ ਕੰਮ ਖਰਾਬ ਹੋ ਗਿਆ।
ਤੇਰੇ ਹੀ ਪੈ ਗਿਆ ਓਏ।
ਹੋਰ ਬੁੜਾ ਭਖਿਆ ਫਿਰਦਾ ਅੱਜ ਤਾਂ।
ਨਾਲ ਬੜਾ ਘੈਂਟ ਲਿਆਂਦਾ ਉਹ, ਕਿੰਨੇ ਦਾ ਲਿਆਂਦਾ ਇਹ?
25000 ਦਾ ਵੀਰੇ।
25,000 ਦਾ।
ਉਹ ਕੀ ਬਣਿਆ ਤੁਹਾਡਾ Result ਦਾ ਓਏ?
Result ਦਾ ਪਾਸ ਤਾਂ ਹੋ ਗਈ ਚਾਚੇ, ਮਾਸਟਰਾਂ ਦਾ ਬੇੜਾ ਵਹਿ ਗਿਆ ਯਾਰ।
ਤੁਹਾਡੇ ਲੱਛਣ ਨਹੀਂ ਪੜਨ ਵਾਲੇ।
ਲੱਛਣ ਤਾਂ ਹੈਗੇ ਦੀ, ਟਿਊਸ਼ਨ ਵੀ ਲੱਗੇ ਦੀ, ਮਾਸਟਰਾਂ ਨੇ ਜਾਣ ਕੇ ਫੇਲ ਕਰਤਾ।
ਜਿੰਨਾ ਵਿਹਲਾ ਇਹ ਫਿਰਦਾ, ਇਹ ਪਾਸ ਨਹੀਂ ਹੋ ਸਕਦਾ।
ਪਾਸ ਤਾਂ ਹੋ ਗਿਆ ਦੀ ਮੈਂ। ਉਹ ਕੀ ਚੱਲ ਕਿੱਥੇ ਨੂੰ ਲਿਆ?
ਤੁਹਾਡੇ ਵੀ ਘਰੇ ਦੇ ਕੇ ਲਾਂਭਾ ਓਏ।
ਹਾਂ, ਲਾਂਬਾ ਦੇ ਗਈ ਆ।
ਛੇਤੀ ਕਰ ਬੈਠ, ਮੇਰਾ ਬੁੜਾ ਪਿੱਛੇ ਆਉਂਦਾ ਹੋਣਾ, ਛੇਤੀ ਕਰ ਯਾਰ।
ਉਹ ਆ ਗਿਆ ਓਏ।
ਭੱਜ ਲਾ, ਭੱਜ ਲਾ ਓਏ, ਫੋਨ ਕਰੋ ਲੈ ਤੇਰਾ ਆਪਦਾ।
ਪਿਆ ਦੀ ਅੱਜ ਓਏ।
ਕੀ ਬਣੂ ਯਾਰ ਹੁਣ ਆਪਣਾ?
ਕੀ ਬਣਨਾ?
ਪਾਵਾਂਗੇ ਕਿੱਥੇ ਯਾਰ ਆਪਾਂ ਯਾਰ?
ਪੂਰੀ ਪੈਣਾ ਪਊ, ਅੱਜ ਨਹੀਂ ਆਪਾਂ ਨੂੰ ਘਰੇ ਵਾੜਦੇ। ਬੁੜਾ ਮੇਰਾ ਭਖਿਆ ਬੈਠਾ ਸੀ, ਕੁੱਟਿਆ ਬਹੁਤ ਓਏ ਮੈਨੂੰ ਤਾਂ।
ਮੈਨੂੰ ਬੜਾ ਘੱਟ ਕੁੱਟਿਆ ਯਾਰ, ਸਵੇਰ ਨੂੰ ਫੇਰ ਪੈਣੀ ਆ ਮੈਨੂੰ ਲੱਗਦਾ ਯਾਰ ਆਪਣੇ।
ਸਵੇਰੇ ਆਪਾਂ ਹੁਣ ਐ ਨਹੀਂ ਜਾਂਦੇ ਘਰੇ।
ਹੋਰ ਕਿਵੇਂ ਜਾਵਾਂਗੇ?
ਇਹ ਸਿਆਣੇ ਬੰਦੇ ਨੂੰ ਲੈ ਕੇ ਜਾਵਾਂਗੇ, ਕਿਸੇ ਦੇ ਬੁੜੇ ਨੂੰ ਲੈ ਜਾਵਾਂਗੇ ਉਹੀ।
ਫਿਰ ਉਹ ਕੀ ਕਹੂਗਾ?
ਉਹ ਕਹਿ ਦੂਗਾ ਵੀ ਕੋਈ ਗੱਲ ਨਹੀਂ, ਗਲਤੀ ਹੋ ਗਈ ਜਵਾਕਾਂ ਤੋਂ।
ਹਾਂ ਚੱਲ ਐਂ ਦੇਖ।
ਐ ਤਾਂ ਨਹੀਂ ਦੁਬਾਰੇ ਕੁੱਟ ਪਊਗੀ।
ਹੁਣ ਆਪਾਂ ਇੱਥੇ ਹਨੇਰੇ 'ਚ ਪਾਵਾਂਗੇ ਯਾਰ, ਮੈਨੂੰ ਤਾਂ ਡਰ ਚਾ ਲੱਗਦਾ ਯਾਰ।
ਪੈਣਾ ਤਾਂ ਉਰੀ ਪਊਗਾ ਯਾਰ, ਕੀ ਕਰੀਏ? ਤੂੰ ਵਧੀਆ ਲੋਰ ਜੀ ਪਾਇਆ ਆ ਓਏ, ਹੁਣ ਤਾਂ ਸਾਲੀ ਨੀਂਦ ਵੀ ਨਹੀਂ ਆਉਣੀ ਉਰੇ।
ਕੰਮ ਤਾਂ ਨੀਂਦ ਆਉਂਦੀ ਫਿਰ, ਮੈਂ ਤਾਂ ਪੈਣਾ ਛੱਡ ਯਾਰ, ਮੈਨੂੰ ਤਾਂ ਪੈ ਜਾਣ ਦੇ ਯਾਰ।
ਬਹਿ ਜਾ।
ਉਹ ਉੱਧਰ ਬਹਿ ਜਾ ਯਾਰ, ਮੈਨੂੰ ਨੀਂਦ ਆਉਂਦੀ ਯਾਰ।
ਕੀ ਆ ਯਾਰ। ਕੁੱਟਿਆ ਬਹੁਤ।
ਮੱਛਰ ਨਹੀਂ ਟਿਕਣ ਦਿੰਦਾ। ਓਏ ਉੱਠ, ਓਏ ਉੱਠ।
ਕੀ ਹੋ ਗਿਆ ਹੁਣ?
ਮੇਰਾ ਪਾਪਾ ਕਹਿੰਦਾ ਹੁੰਦਾ ਪੈਣ ਤੋਂ ਪਹਿਲਾਂ ਮੂੰਹ ਤੇ ਕਰ ਲੈਣੀ, ਰਾਤ ਨੂੰ ਫੇਰ ਨੀਂਦ ਟਾਉਂਦਾ ਗਾ।
ਪਹਿਲਾਂ ਨਹੀਂ ਸੁੱਝਦਾ ਤੀ ਮੂਤਨਾ।
ਹੁਣ ਦੁਬਾਰੇ ਉਹ ਲਾ।
ਤੇਰੀ ਵੀ ਨੀਂਦ ਖਰਾਬ ਕਰਤੀ। ਮਸਾਂ ਨੀਂਦ ਆਈ ਸੀ।
ਤੂੰ ਵੀ ਮੂਤ ਲਾ।
ਮੈਨੂੰ ਨਹੀਂ ਆਉਂਦਾ ਮੂਤ ਮਾਤ।
ਫੇਰ ਦੁਬਾਰੇ ਉੱਠੇਗਾ ਰਾਤ ਨੂੰ, ਮੈਨੂੰ ਵੀ ਠਾਏਗਾ ਨਾਲੇ।
ਕੋਈ ਨਾ।
ਕੱਚਾ ਇਹ ਕੰਮ ਖਰਾਬ। ਇਹ ਭੈਣ ਨੂੰ ਆਹ ਕੀ ਹੋ ਗਿਆ? ਪਿਆ ਕਿਵੇਂ ਆਏ ਥੱਲੇ? ਹਨੇਰਾ ਬਹੁਤ ਹੋ ਗਿਆ ਓਏ, ਸਾਲਾ ਡਰ ਜਾ ਲੱਗੀ ਜਾਂਦਾ। ਇਹਦੇ ਨਾਲ ਹੀ ਪੈਣਾ ਮੈਂ ਵੀ, ਹੋਰ ਨਾ ਕੋਈ ਆ ਜੇ ਰਾਤ ਨੂੰ।
ਲੁੱਟ ਸਾਲਿਆ, ਸਵੇਰ ਹੋ ਗਈ, ਸੂਰਜ ਚੜ ਗਿਆ ਦੇਖ। ਘਰੇ ਵੀ ਜਾਣਾ।
ਆ ਜਾਣਗੇ ਯਾਰ, ਬਾਗ ਚੱਲਾਂਗੇ।
ਕੋਈ ਦੇਖ ਲੂ ਪਿੰਡ ਵਾਲਾ ਕਿਵੇਂ ਪੈਣੇ।
ਦੇਖੀ ਜਾਣ ਦੇ ਓਏ।
ਉੱਠ ਜਾ ਯਾਰ ਹੁਣ ਤੂੰ।
ਕੀ ਆ ਯਾਰ? ਓਏ ਓਏ, ਹਲੇ ਨੇ ਜ਼ੋਰ ਕੇ ਮਾਰਿਆ।
ਬਹਿ ਜਾ ਯਾਰ।
ਇਹ ਜਾ ਕੇ ਪਤਾ ਨਹੀਂ ਇਹਨੇ ਕੀ ਕਰਨਾ ਸਾਲੇ ਨੇ। ਹਾਲੀ। ਆ ਗਿਆ ਰਾਤ ਦਾ।
ਚਾਹ ਤਾਂ ਲਿਆ ਕੀ ਚ ਯਾਰ ਓਏ?
ਹੈਂ?
ਚਾਹ ਤਾਂ ਲਿਆ।
ਚਾਹ ਕਿੱਥੋਂ ਲਿਆਵਾਂ ਯਾਰ?
ਕਿੱਥੋਂ ਮੰਗ ਲਿਆ ਕਿਸੇ ਤੋਂ, ਗੁਆਂਢੀ ਗੁਆਂਢੀ ਤੋਂ।
ਬੈਠਾ ਰਹਿ ਓਏ, ਚਾਹ ਕੀ ਪੀਏਗਾ ਹੁਣ?
ਚੱਲ ਫਿਰ ਮੈਂ ਤਾਂ ਘਰੇ ਚੱਲਿਆ ਯਾਰ।
ਘਰੇ ਨਹੀਂ ਜਾਂਦੇ ਹੁਣ।
ਹੋਰ ਇੱਥੇ ਕੀ ਕਰਾਂਗੇ ਹੁਣ?
ਉਰੀ ਬੈਠਾ ਰਹਿ ਯਾਰ, ਘਰੇ ਨਹੀਂ ਜਾਂਦੇ।
ਮੈਂ ਤਾਂ ਘਰੇ ਜਾਣਾ ਯਾਰ।
ਐਂ ਗੋਜਾ ਮਰਾਵੇ ਯਾਰ, ਘਰੇ ਨਹੀਂ ਜਾਣਾ। ਫੇਰ ਕੁੱਟ ਖਾ ਕੇ ਆ ਜਾਏਗਾ ਉਰੇ, ਨਾਲੇ ਮੇਰੇ ਕੋਲ ਆਏਗਾ।
ਫਿਰ ਹੁਣ ਕਰੀਏ ਕੀ?
ਘਰੇ ਨਹੀਂ ਜਾਣਾ ਬਸ, ਹੋਰ ਜਿੱਥੇ ਮਰਜ਼ੀ ਕਰ।
ਕਰਨਾ ਕੀ ਆ ਫਿਰ ਹੁਣ ਅੱਗੇ?
ਐਂ ਭੁੱਖ ਲੱਗੀ ਪਈ ਆ ਯਾਰ। ਮੰਮੀ ਚਾਚੇ ਲਵੇ ਖਾਣ ਜਾਂਦੇ ਆ, ਚੀਜ਼ੀ ਖਾਵਾਂਗੇ ਉੱਥੇ ਜਾ ਕੇ, ਉੱਥੇ ਹੀ ਦੇਖਦੇ ਆ ਅੱਗੇ ਕੀ ਕਰੀਏ।
ਫਿਰ ਉਹਨੂੰ ਹੀ ਲੈ ਚੱਲਾਂਗੇ ਘਰੇ ਆਪਣੇ।
ਕੱਲਾ ਨਹੀਂ ਮੈਂ ਘਰੇ ਜਾਂਦਾ ਹੁਣ, ਜਿਵੇਂ ਮਰਜ਼ੀ ਕਰੀਏ।
ਉਹਨੂੰ ਲੈ ਜਾਂਗੇ ਪੰਮੀ ਚਾਚੇ ਨੂੰ ਘਰੇ।
ਹਾਂ, ਉਵੇਂ ਕਰ ਲਈ ਚਾਹੇ।
ਚੱਲ ਠੀਕ ਆ, ਚੱਲ ਚੱਲੀਏ।
ਸਾਲੇ ਨੂੰ ਸਾਈਕਲ ਵੀ ਨਹੀਂ ਚਲਾਉਣਾ ਆਉਂਦਾ, ਸਿੱਧਾ ਚਲਾਇਆ ਕਰ। ਇਹ ਕੀ ਰੱਖਦਾ ਉਹ ਖੜਾ ਲਾ ਹੁਣ ਅੰਦਰ ਬਾੜੇਗਾ। ਆ ਵੀ ਚਾਚਾ।
ਆਓ ਜੀ।
ਕਿਵੇਂ ਆ?
ਕਿਵੇਂ ਚਾਚੀ?
ਠੀਕ ਹੈ।
ਉਹ ਬਹੁਤ ਠੰਡ ਜੀ ਕਰਤੀ ਆ ਤੈਂ।
ਪਕੌੜੀਆਂ ਤਾਂ ਪਾਈ ਥੋੜੀਆਂ ਜਿਹੀਆਂ ਯਾਰ।
ਉਹ ਏਸੀ ਚੱਲਦਾ ਏਸੀ ਤੂੰ ਫਿਰ ਹੈ।
ਖਾ ਲੈਣ ਦੇ ਥੋੜੀਆਂ ਜਿਹੀਆਂ, ਫੇਰ ਕੀ ਹੋ ਗਿਆ?
ਅਰੇ ਮੁਫਤ ਆਉਂਦੀਆਂ ਨੇ।
ਚੱਲ ਮੈਨੂੰ ਵੀ ਥੋੜੀਆਂ ਜਿਹੀਆਂ, ਕਿੱਧਰ ਨਹੀਂ ਕੁਛ ਹੁੰਦਾ।
ਐਂ ਕਰ,
ਤੇਰੇ ਵੀ ਪੈਣਗੇ ਦੋ ਕਾ।
ਉਹ ਲਿਖ ਲਾ ਪੈਸੇ।
ਪੈਸੇ ਸਾਡੇ ਨਗਦ ਕੱਢੋ।
10 ਰੁਪਏ ਦੀਆਂ ਪਾ ਦੇ, ਮੈਂ ਫੇਰ ਦੇ ਦੂੰ ਪਾਪੇ ਤੋਂ ਲੈ ਕੇ।
ਨਾ ਨਾ, ਪਾਪੇ ਪੂਪੇ ਦੀ ਗੱਲ ਨੀ, ਨਗਦ ਦਿਓ।
ਐਂ ਕਾਹਨੂੰ ਕਰਦਾ ਯਾਰ, ਆ ਭੁੱਖ ਲੱਗੀ ਹੋਈ ਆ।
ਉਹਦੇ ਗੱਲ ਝੂਠ।
ਬਹਿ ਕੇ ਖਾਣੇ ਇੱਥੇ ਆ ਜਾ। ਪੰਜ ਚਾਚੇ 10 ਰੁਪਏ ਦੀਆਂ।
ਨਾ ਨਾ, ਪੈਸੇ ਨਗਦ।
ਪਾ ਦੇ ਰਾਤ ਦੇ ਯਾਰ, ਅਸੀਂ ਬਾਹਰ ਆ, ਤੈਨੂੰ ਵੀ ਪਤਾ।
ਨਾ ਤੁਸੀਂ ਸਾਲੇ ਜਮੇ ਮਲੰਗ ਹੋ ਗਏ।
ਭੁੱਖ ਲੱਗੀ ਪਈ ਆ, ਰੋਟੀ ਨਹੀਂ ਖਾਧੀ ਰਾਤ ਦੀ।
ਨਾ ਉਹ ਰੋਟੀ ਕਿਉਂ ਨਹੀਂ ਖਾਧੀ?
ਉਹ ਰਾਤ ਘਰੇ ਵੱਢਿਆ ਯਾਰ ਸਾਨੂੰ ਦੋਹਾਂ ਨੂੰ।
ਕਾਹ ਤੋਂ ਵੱਡੇ?
ਗੱਲ ਵੀ ਹੋਵੇ ਉਹੀ ਫੈਂਟ ਦਿੰਦੇ ਨੇ ਘਰ ਦੇ ਯਾਰ ਦੋਹਾਂ ਨੂੰ ਸਾਨੂੰ।
ਪੜ੍ਹਦੇ ਨਹੀਂ ਹੋਣੇ।
ਪੜਦੇ ਤਾਂ ਹੈਗੇ ਦੀ
ਹੋਰ?
ਨੀਂਦ ਆ ਰਹੀ ਆ ਯਾਰ ਮੈਨੂੰ ਤਾਂ।
ਬਾ ਉਹੀ ਵੱਡੇ ਯਾਰ।
ਹਾਂ, ਨਹੀਂ
ਰਾਤ ਦੇ ਬਾਹਰ ਪਿਆ, ਘਰਦਿਆਂ ਨੇ ਭਜਾਤਾ ਘਰੋਂ ਕੁੱਟ ਕੇ। ਬੁੜਾ ਆ ਸਾਡਾ ਕਲਾਨੇ ਜੀ ਨੇ ਕੁੱਟਿਆ ਬਹੁਤ ਮੈਨੂੰ।
ਉਹ ਕੁੱਟੂ ਗਏ ਸਾਲਾ, ਕੰਮ ਨਹੀਂ ਕਰਦੇ ਕੋਈ।
ਆ ਵਧੀਆ ਏਸੀ ਲੱਗ ਰੱਖਿਆ, ਇੱਥੇ ਹੀ ਪੈਣ ਦੀ ਆਪਣੇ।
ਕੰਮ ਪਿੱਛੇ ਕਾਹਨੂੰ ਕੁੱਟਿਆ?
ਹੋਰ ਕਾਹਦੇ ਪਿੱਛੇ?
ਉਹ ਯਾਰ Funny ਦੀ ਬੁੜੀ ਆ ਸੜੀ ਜੀ, ਲਾਂਬਾ ਦੇਗੀ ਸਾਡੇ ਘਰੇ। ਮੇਰੇ ਬੁੜੇ ਨੇ ਮੈਨੂੰ ਫੈਂਟਿਆ।
ਕੀ ਕਹੇਗੀ? ਕੀ ਕਹੇਗੀ ਉਹ?
ਉਹੀ ਬਸ ਸੜੀ ਜੀ ਜਨਾਨੀ ਆ ਉਹ।
ਕੋਈ ਗੱਲ ਵੀ ਕਹੀ ਹੋਊ।
ਉਹ ਯਾਰ ਉਹਦਾ ਮੁੰਡਾ ਕੁੱਟਿਆ ਗਿਆ ਸੀ ਸਾਤੋਂ।
ਗਾਲਾਂ ਕੱਢਦਾ ਦੀ, ਅਸੀਂ ਵੱਢੇ ਆ ਫਿਰ ਯਾਰ।
ਤੇ ਸਾਲਾ ਤੁਸੀਂ ਵੀ ਪੁੱਠੇ ਕੰਮ ਕਰਦੇ, ਕਿਉਂ ਕੁੱਟਿਆ?
ਗਾਲਾਂ ਕੱਢਦਾ ਦੀ, ਦੱਸ ਦਿੱਤਾ ਤੈਨੂੰ ਹੁਣ।
ਫਿਰ ਇਹਦਾ ਕੀ ਇਲਾਜ ਹੋਊ ਹੁਣ?
ਲਾਜ ਹੁਣ ਤੂੰ ਸਾਡੀ ਮੇਰੀ ਬੀਬੀ ਨੂੰ ਫੋਨ ਕਰਕੇ ਬੁਲਾ ਇੱਥੇ, ਨਾਲੇ ਦੇ ਪਾਪੇ ਨੂੰ, ਉਹਨਾਂ ਨੂੰ ਸਮਝਾ ਵੀ ਜਵਾਕਾਂ ਤੋਂ ਗਲਤੀ ਹੋ ਗਈ।
ਕੁੱਟਣ ਨਾ ਦਈ ਹੁਣ, ਪਹਿਲੀ ਭਖਿਆ ਫਿਰਦਾ ਸੀ
ਹਾਂ,
ਉਹ ਤਾਂ ਫੇਰ ਕੁੱਟੂ ਤੁਹਾਡਾ ਬੁੜਾ।
ਰਾਤ ਉਹ।
ਚਾਚਾ ਨਹੀਂ ਹੈਗਾ ਫਿਰ ਤੂੰ ਸਾਡਾ ਹੁਣ।
ਤੂੰ ਬਚਾ ਲਈ
ਉਹ ਮੈਂ ਤੁਹਾਨੂੰ ਕਿੱਥੇ ਕਿੱਥੇ ਬਚਾਵਾਂ?
ਇੱਕ ਵਾਰ ਲਾਸਟ ਵਾਰ ਬਚਾ ਲਾ, ਲਾਸਟ।
ਇੱਕ ਵਾਰ।
ਚੱਲ ਭਾਈ ਆਉਣ ਦੇ, ਫਿਰ ਮੈਂ ਕਹਿਣਾ ਉਹਨੂੰ।
ਭੁੱਖ ਲੱਗੀ ਸੀ।
ਫੋਨ ਕਰ।
ਲੈ ਓਏ, ਤੇਰੇ ਪਾਪੇ ਨੂੰ ਫੋਨ ਲਾ ਕੇ ਦੇ।
ਬਸ ਚਾਚਾ ਕਰ ਲੂ ਗੱਲ, ਹੁਣ ਤੂੰ ਗੱਲ ਕਰਨੀ ਆ।
ਹੈਲੋ, ਕੌਣ ਬੋਲਦਾ? ਜੀਤ? ਚਲ ਆ, ਮਾੜੀ ਜਿਹੀ ਗੱਲ ਸੁਣੀ, ਦੁਕਾਨ ਤੇ ਆਈ। ਆਉਣਾ? ਆ ਜਾ ਫਿਰ।
ਦੁਕਾਨ ਤਾਂ ਲੱਗੀ ਪਈ ਆ।
ਆ ਜਾ।
ਅੱਛਾ ਆ ਤੇ ਆ ਵੀ ਕਿਉਂ ਲਾਡੀ?
ਕੀ ਰੌਲਾ ਜਿਹਾ ਪੈ ਗਿਆ ਤੁਹਾਡਾ?
ਰੌਲਾ ਦਾ ਕੀ ਪੈਣਾ ਸੀ, ਜਵਾਕ ਨਹੀਂ ਲੱਭ ਰਹੇ ਰਾਤ ਦੇ, ਪਤਾ ਨਹੀਂ ਕਿੱਥੇ ਗਏ।
ਲੱਭਦੇ ਨਹੀਂ? ਕਿਉਂ, ਕੀ ਹੋ ਗਿਆ?
ਇੱਕ ਤਾਂ ਸਾਡੇ ਵਾਲਾ, ਇੱਕ ਉਹ ਬਿੱਲਾ।
ਉਹ ਚਲੋ ਤਾਂ ਠੀਕ ਹੈ, ਫਿਰ ਹੁਣ ਕਾਹਨੂੰ ਕੀ ਕਹਿਣਾ, ਲੱਭ ਕੇ ਕੀ ਕਰੇਗਾ, ਕੁੱਟਣੇ ਨੇ ਉਹ?
ਸਾਲੇ ਮਿਲਤਾ ਜਾ ਆਹ ਤੇ ਸਾਲੇ ਆਹ ਤੇ ਆਹ ਤੇ।
ਉਹ ਬਸ ਬਸ ਬਸ, ਉਹ
ਚਾਚੇ ਸੁਣਾਈ ਓਏ, ਉਹ ਸੁਣਾਈ ਚਾਚੇ ਓਏ, ਚਾਚੇ ਓਏ ਸੁਣਾਈ ਓਏ, ਉਹ ਸੁਣਾਈ ਚਾਚੇ ਓਏ।
ਬਸ ਬਸ, ਉਹ ਬਸ, ਉਹ ਬਸ ਬਸ, ਉਹ ਬਸ, ਉਹ ਚੱਲ ਜਵਾਕ ਮਰ ਸਾਲਿਆ, ਜਵਾਕ ਮਰ ਜੂ।
ਇਹਨੇ ਕੰਡਿਆਂ ਵਿੱਚ ਹੋਏ। ਇਹਨਾਂ ਨੇ ਵਿਗਾੜ ਰੱਖੇ ਨੇ ਸਾਡੇ ਜਵਾਕ, ਇਹਨਾਂ ਨੇ ਵਿਗਾੜ ਰੱਖੇ ਨੇ।
ਉਹ ਬਸ ਕਰ, ਬਸ, ਉਹ ਬਸ ਬਸ, ਉਹ ਬਸ, ਉਹ ਕੁੜੀ ਤੋਂ ਕਰ, ਉਹ ਬਸ, ਉਹ ਮਰ ਜੂ, ਉਹ ਵੀ ਮਰ ਜੂ।
ਇੱਕ ਸਾਡੇ ਵਾਲਾ ਆਹ ਕੁੜੀ ਚੋਰ, ਇੱਕ ਆਹ ਕੁੜੀ ਚੋਰ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਨਾ ਮਾਰ, ਨਾ ਮਾਰ, ਨਾ। ਜਵਾਕ ਨੇ, ਜਵਾਕ ਨੇ, ਉਹ ਦੇਖੋ ਕਿਵੇਂ ਰੋਂਦਾ ਵਿਚਾਰਾ।
ਇੱਜ਼ਤ ਰੋਲ ਕੇ ਰੱਖਤੀ ਮੇਰੀ ਇੱਜ਼ਤ ਨੂੰ, ਇੱਜ਼ਤ ਰੋਲ ਕੇ ਰੱਖਤੀ। ਸਾਰੀ ਰਾਤ ਹੋ ਗਈ ਸਾਨੂੰ ਲੱਭਦੇ ਨੂੰ, ਕਿਤੇ ਨਹੀਂ ਮਿਲਿਆ, ਪਤਾ ਨਹੀਂ ਗਏ ਕਿੱਥੇ ਦੀ।
ਹਾਂ, ਇਹ ਕੁੜੀ ਇਹਨਾਂ ਨੂੰ ਕੁੜੀ ਚੋਦਾਂ ਦਾ ਕੀ ਹੱਲ ਕਰੀਏ? ਇਹਨਾਂ ਨੂੰ ਮੈਂ ਕਹਾ ਥਾਣੇ ਠੋਕ, ਸਿੱਧੀ ਗੱਲ ਆ, ਠੋਕ ਤੇ ਜਾ ਰਿਪੋਰਟ ਤੇ ਪੁਲਿਸ ਹਾਂ, ਇਹਨਾਂ ਦੇ ਪਟਾ ਚੜਾ।
ਕਰਾ ਕੇ ਆਈਏ ਫਿਰ।
ਪਟਾ ਚੜਾ ਇਹਨਾਂ ਦੇ ਪੂਰਾ, ਫੇਰ ਇਹ ਲੋਟ ਆਉਣਗੇ, ਐ ਨਹੀਂ ਲੋਟ ਆਉਣਗੇ।
ਤੂੰ ਸਾਡੇ ਕਿੰਨੀਆਂ, ਕਿਹਦੇ ਕਿੰਨੀਆਂ ਤੂੰ?
ਮੈਂ ਤਾਂ ਹੁਣ ਸਾਲਾ ਫਿਰ ਇਹਦੀ ਗੱਲ ਸੁਣ ਕੇ ਮੈਂ ਤਾਂ ਤਾਂ ਇੱਧਰ ਹੋਇਆ।
ਸਾਡੀ ਤਾਂ ਕੋਈ ਗਲਤੀ ਨਹੀਂ ਯਾਰ, ਇੰਨਾ ਕੁੱਟਣਾ ਬਣਦਾ ਯਾਰ।
ਤੀਏ ਦਿਨ ਆਉਂਦਾ, ਤੀਏ ਦਿਨ ਲਾਂਭਾ
ਤੂੰ ਸਮਝਾ ਯਾਰ ਇਹਨੂੰ।
ਇਹ ਕਹਿੰਦਾ ਸਕੂਲ ਹੀ ਨਹੀਂ ਜਾਂਦੇ, ਪੜ੍ਹਦੇ ਨਹੀਂ ਹੈਗੇ।
ਆਉਂਦਾ ਇਹਨਾਂ ਦਾ, ਤੀਏ ਦਿਨ ਲਾਂਭਾ ਨਹੀਂ ਆਉਂਦਾ।
ਪੜ੍ਹਦੇ ਆ ਵੀ ਮਾਸਟਰਾਂ ਨੇ ਜਾਣ ਕੇ ਫੇਲ ਕਰਿਆ।
ਜਾਣ ਕੇ ਫਿਰ
ਜਾਣ ਕੇ ਕਿਵੇਂ ਫੇਲ ਕਰ ਦੇਣਗੇ?
ਜਾਣ ਕੀ ਕਰਿਆ?
ਪੜ੍ਹ ਲਿਆ ਕਰੋ ਯਾਰ, ਪੜ੍ਹਨ ਨੂੰ ਕਹਿੰਦੇ ਹੁੰਦੇ ਆ। ਤੀਏ ਦਿਨ ਲਾਂਭਾ ਲੈ ਕੇ ਆਉਂਦੇ ਨੇ ਕੋਈ।
ਚੱਲ ਐਂ ਕਰ, ਹੁਣ ਇਹਨਾਂ ਛੱਡ ਦੇ, ਕਿਹੜਾ ਛੱਡ ਵਿਚਾਰਿਆਂ ਦਾ। ਇੱਕ ਮੌਕਾ ਦੇ ਦੇ, ਇੱਕ ਮੌਕਾ ਦੇ ਦੇ, ਫੇਰ ਜੇ ਇਹ ਕਰਨਗੇ।
ਸਾਡੇ ਤਾਂ ਹੋ ਹੀ ਗਏ।
ਚਲੋ ਜਾਓ ਜਾਓ ਫਿਰ।
ਤੇਰੇ ਕਹੇ ਤੇ ਮਨ ਕਰਦਾ ਮੈਂ।
ਹਾਂ ਚੱਲ ਹੁਣ ਇੱਕ ਮੌਕਾ ਦੇ ਦੇ, ਜੇ ਹੁਣ ਗਾਹਾਂ ਨੂੰ ਇਹਨਾਂ ਨੇ ਗਲਤੀ ਕਰੀ ਫਿਰ ਇਹਨਾਂ ਨੂੰ ਮੈਂ ਇਲਾਜ ਦੱਸੂ।
ਹੁਣ ਨਹੀਂ ਕਰਦੇ, ਹੁਣ ਨਹੀਂ ਕਰਦੇ, ਸੌਰੀ।
ਕਰਦੇ ਤਾਂ ਨਹੀਂ ਦਬਕਾ ਲੈਣਾ ਤਾਂ।
ਉਹ ਨਹੀਂ ਕਰਦੇ।
ਚਲ ਜਾਓ ਫਿਰ, ਚਲ ਜਾਓ ਜਾਓ ਹੁਣ।
ਸੌਰੀ ਤਾਇਆ, ਸੌਰੀ।
ਚਲੋ।
ਆ ਜਾ ਪਾਪਾ, ਚੱਲੀਏ।
ਆ ਚੱਲੀਏ ਹੁਣ।
ਚੱਲ ਜਾਓ।
ਚੱਲਦੇ ਆ। ਆਪੇ ਹੀ ਕਾਂਤਰਾ ਜੋੜਿਆ ਹੁਣੇ, ਉਹਨੇ ਸੁਣਾਵਾ।
ਕੀ ਆ, ਚੱਲ ਸੁਣਾ।
ਤੂੰ ਤਾਂ ਮਾਰਨ ਚ ਕੋਈ ਕਸਰ ਨਾ ਛੱਡੀ, ਬਸ ਚਾਚੇ ਨੇ ਹੀ ਰੱਖ ਲਏ।
ਪੂਰੀ ਚੋਦ।
ਤਾਇਆ ਤਾਂ ਆਇਆ ਹੀ ਨਹੀਂ ਹਜੇ ਤੱਕ। ਮੈਨੂੰ ਵੀ ਉਹੀ ਘਰੇ ਛੱਡ ਕੇ ਆਊ। ਕੱਲਾ ਤਾਂ ਮੈਂ ਘਰੇ ਜਾਂਦਾ ਨਹੀਂ, ਕੁੱਟ ਥੋੜੀ ਖਾਣੀ ਆ। ਆ ਫੋਨ ਵੀ ਫੜਾਉਣਾ ਯਾਰ ਉਹਦਾ।
ਉਹ ਤੂੰ ਹਜੇ ਇੱਥੇ ਹੀ ਬੈਠਾ?
ਹਾਂ ਤਾਇਆ, ਤਾਇਆ ਚੱਲ ਪਹਿਲਾਂ ਮੇਰੇ ਘਰੇ ਚੱਲ ਤੂੰ, ਫੇਰ ਜਾਈਂ ਇੱਧਰ।
ਤੂੰ ਘਰੇ ਹੀ ਨਹੀਂ ਗਿਆ?
ਘਰੇ ਮੇਰੀ ਬੀਬੀ ਤੋਂ ਕਟਾਪਾ ਕਰਾਉਣਾ ਮੈਂ।
ਉਹ ਸਾਡੇ ਵਾਲਾ ਕਿੱਥੇ ਆ?
ਉਹਦਾ ਨਾਂ ਲੱਗ ਗਿਆ।
ਚੱਲ ਪਰਨਾ ਚੱਕ ਲੈ ਗਿਆ, ਮੈਂ ਕਰਦਾ ਗੱਲ ਤੇਰੇ ਘਰੇ।
ਕਿੱਥੇ ਪਿਆ ਵਰਨ?
ਪਰਨਾ ਤਾਰ ਤੇ ਪਿਆ। ਮੇਰੇ ਤੇ ਵੀ ਜਾਣਾ।
ਤਾਰ ਤੇ ਤਾਂ ਹੈ ਨਹੀਂ।
ਤਾਰ ਤੇ ਆ ਦੇਖ ਅੱਗੇ ਨੂੰ।
ਮਿਲ ਗਿਆ, ਮਿਲ ਗਿਆ। ਆਹੀ ਦੀ
ਇਹੀ ਆਹੀ ਆ।
ਆ ਭਿੰਦਰ ਦੇ ਮੁੰਡੇ ਦਾ ਫੋਨ ਮੇਰੇ ਕੋਲ ਹੀ ਰਹਿ ਗਿਆ ਰਾਤ ਦਾ। ਨਵਾਂ ਲਿਆਇਆ ਦੀ ਮੈਨੂੰ ਕਹਿੰਦਾ, ਮੈਂ ਕਿਹਾ ਦਿਖਾਈ ਯਾਰ।
ਅੱਛਾ।
ਉਹ ਬਸ ਅਸੀਂ ਗਲਤੀ ਨਾਲ ਨਾਲ ਹੀ ਲੈ ਗਈ। ਆਇਆ ਤਾਂ ਨਹੀਂ ਗਿਆ ਘਰੇ ਉਹ ਸਾਡੇ?
ਹਾਂ। ਨਹੀਂ ਨਹੀਂ, ਮੈਨੂੰ ਕੀ ਪਤਾ।
ਉਹ ਤੇ ਗਾਹ ਪਾਉਂਦੀ ਉਹਦੀ ਬੀਬੀ, ਬੀਬੀ ਨੂੰ ਲੈ ਕੇ ਆਇਆ ਉਹ ਵੀ।
ਨਹੀਂ ਨਹੀਂ।
ਉਹ ਕਹਿਣ ਲੱਗੀ ਤਾਇਆ ਮੇਰੀ ਬੀਬੀ ਨੂੰ।
ਉਹ ਨਹੀਂ ਕੋਈ ਕਹਿੰਦੇ।
ਤੈਨਾਂ ਚੱਲ ਕੁੱਟ ਲਿਆ, ਚੱਲ ਠੀਕ ਆ, ਮੇਰੀ ਬੀਬੀ ਵੱਧ ਕੁੱਟਦੀ ਆ।
ਕੋਈ ਨਹੀਂ, ਕੋਈ ਨੀ। ਕੰਮ ਤਾਂ ਤੁਹਾਡੇ ਖਾਣ ਵਾਲੀ ਨੇ, ਇੱਕ ਸਾਡੇ ਵਾਲਾ।
ਚੱਲ ਗਲਤੀ ਹੋ ਗਈ ਹੁਣ, ਬਸ ਕਹਿ ਦੀ ਮੇਰੀ ਬੀਬੀ ਨੂੰ। ਉਹ ਪਈ ਆ ਸੁੱਤੀ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਬੀਬੀ, ਆ ਤਾਇਆ ਆਇਆ।
ਉੱਠ ਭਾਈ।
ਤੂੰ ਕਿੱਥੇ ਗਿਆ ਹੋਇਆ ਸੀ ਕੰਜਰਾ?
ਉਹ ਰਾਤ ਮੈਂ ਤਾਏ ਕਿੰਨੀ ਦੀ।
ਤਾਏ ਕੰਨੀ, ਤਾਏ ਕੰਨੀ ਕੀ ਕਰਦਾ ਸੀਗਾ?
ਉਹ ਨਹੀਂ ਭਾਈ, ਭਾਈ,
ਤਾਏ ਕੰਨੀ,
ਤਾਏ ਬਚਾਈ ਓਏ।
ਭਾਈ ਛੱਡ ਦੇ।
ਤਾਏ ਕੰਨੀ, ਤਾਏ ਕੰਨੀ ਕੀ ਕਰਦਾ ਸੀ ਤੂੰ?
ਉਹ ਭਾਈ ਭਾਈ, ਕੋਈ ਨਹੀਂ ਭਾਈ, ਕੋਈ ਨਹੀਂ, ਕੋਈ ਨਹੀਂ
ਬਸ ਬੀਬੀ ਆਇਆ ਹੁਣ ਲੜਦੇ।
ਤੂੰ ਤਾਏ ਕੰਨੀ, ਤਾਏ ਕੰਨੀ ਕੀ ਕਰਦਾ ਸੀ?
ਭਾਈ, ਉਹ ਭਾਈ ਕੋਈ ਨਹੀਂ, ਕੋਈ ਨਹੀਂ ਭਾਈ, ਕੋਈ ਨਹੀਂ, ਕੋਈ ਗੱਲ ਨਹੀਂ, ਜਵਾਕ ਆ, ਗਲਤੀ ਹੁੰਦੀ।
ਜੀਣਾ ਦੁੱਬਰ ਕਰ ਲਿਆ ਇਹਨੇ ਤਾਂ।
ਉੱਠ ਉੱਠ ਉੱਠ, ਕੋਈ ਗੱਲ ਨਹੀਂ ਭਾਈ, ਗਲਤੀ ਹੁੰਦੀ, ਸਾਡੇ ਵਾਲੇ ਤੋਂ ਵੀ ਹੋ ਗਈ, ਕੋਈ ਗੱਲ ਨਹੀਂ।
ਕਿੱਥੇ ਫਿਰਦਾ ਸੀਗਾ ਹੁਣ ਤੱਕ?
ਤਾਏ ਕੇ ਘਰੇ ਦੀ।
ਉੱਥੇ ਹੀ ਆਪਣੇ ਘਰੇ ਤੇ
ਆ ਹਾਲਤ ਕੀ ਕਰੀ ਆ ਹੈ?
ਉਹ ਕੰਮ ਜਿਹਾ ਕਰਾ ਰਿਹਾ ਸੀ ਤਾਏ ਨਾਲ ਇੱਧਰ ਬਾੜੀ।
ਉਹ ਪਿੰਦਰ ਦੇ ਮੁੰਡੇ ਦਾ ਫੋਨ ਕਿੱਥੇ ਆ? ਉਹ ਦੋ ਵਾਰ ਆ ਗਈ ਉਹਦੀ ਮਾਂ ਘਰੇ।
ਉਹ ਮੇਰੇ ਕੋਲੇ ਭੁੱਲ ਗਿਆ ਉਹ।
ਭੁੱਲ ਗਿਆ ਤੇਰੇ ਕੋਲ। ਨਾਲੇ ਹਾਲਤ ਸੁਧਾਰ ਲੈ, ਨਾਲੇ ਜਾ ਕੇ ਚੁੱਪਚਾਪ ਬਾਲ ਕਟਾਇਆ ਹੁਣੇ ਬੰਦੇ ਦਾ ਪੁੱਤ ਬਣ ਕੇ।
ਵਗ ਜਾਨਾ।
ਹਾਂ।
ਕੋਈ ਗੱਲ ਨਹੀਂ ਭਾਈ, ਜਵਾਕਾਂ ਤੋਂ ਗਲਤੀ ਹੋ ਜਾਂਦੀ ਹੈ।
ਲਹੂ ਪੀ ਲਿਆ ਇਹਨੇ ਤਾਂ।
ਠੰਡੇ ਠੰਡੇ ਪਾਣੀ ਸੇ ਨਹਾਣਾ ਚਾਹੀਏ। ਢੇੜਨੀਆਂ ਕਿਉਂ ਲਾਇਸੈਂਸ ਨਹੀਂ ਲੈਂਦੇ ਕਿਨੇ ਢੇੜਨੀਆਂ, ਲਾਇਸੈਂਸ ਨਹੀਂ ਲੈਂਦੇ ਕਿਨੇ ਢੇੜਨੀਆਂ। ਆਹਾ, ਬਾਹਰ ਆ ਗਿਆ ਨਾ। ਦਾਦੀ, ਤੂੰ ਕਿਵੇਂ ਅੱਜ ਇੱਧਰ ਆ ਗਈ? ਕੀ ਕਰੇ ਅੱਜ?
ਨਾ। ਤੋਰੀਆਂ।
ਤੋਰੀਆਂ ਕੀ ਸਵਾਦ ਲੱਗਦੀਆਂ ਨੇ, ਤੂੰ ਤੀਏ ਦਿਨ ਤੋਰੀਆਂ ਧਰ ਲਿਆ ਕਰ।
ਹੋਰ ਵਧੀਆ ਨਹੀਂ।
ਹੋਰ ਧਰ ਲਿਆ ਕਰ ਕੁਛ।
ਪਹਿਲੀ ਗੱਲ ਤਾਂ ਵੀ ਆਂਦਾ।
ਭਰਿੰਡੀਆਂ ਧਰ ਲੈਂਦੀ ਇਹਦੇ ਤੋਂ ਤਾਂ।
ਅਰੇ ਬਾਲ ਜੇ ਲੜਨ ਲੱਗ ਗਏ, ਉਹ ਬਾਲ ਕਟਾਉਣ। ਬੀਬੀ, ਬੀਬੀ, ਬੀਬੀ ਦਾ ਮੈਨੂੰ ਲੱਗਦਾ ਹੈ ਨਹੀਂ ਘਰੇ। ਬੀਬੀ ਦਾ ਘਰੇ ਹੈ ਨਹੀਂ, ਨਾ ਹੀ ਲੈਣੇ ਆ। ਕੀ ਨਾਲ ਚੱਲਾਂਗੇ ਘੁੰਮਣ। ਘਰੇ ਤਾਂ ਕੋਈ ਹੈ ਨਹੀਂ, ਕੀਚ ਕੋਲ ਹੀ ਜਾਂਦੇ ਆ। ਕੀਚ, ਓ ਕੀਚ, ਕੀਚ!
ਓ ਭਾਈ, ਖੁੰਡਾ ਮਾਰੂ, ਠੀਕ ਨਹੀਂ ਦਿੰਦੇ ਮੇਰੇ ਮੋਟੇ ਨੂੰ।
ਓ ਕੀਚ!
ਹਾਂ ਬਿੱਲੇ।
ਆ ਤੇਰੀ ਬੀਬੀ ਦੇ ਯਾਰ ਕਿਵੇਂ ਬੋਲਦੀ ਆ ਮੈਨੂੰ।
ਕੀ ਹੋ ਗਿਆ ਬੁੜੀਆ? ਤੂੰ ਤੀਏ ਦਿਨ ਮੇਰੇ ਆੜੀਆਂ ਦੇ ਗਲ ਪੈ ਜਾ ਕਰ, ਕਿਸੇ ਨੂੰ ਨਹੀਂ ਘਰੇ ਆਉਣ ਦਿੰਦੀ ਤੂੰ। ਅੰਦਰ ਬਹਿ ਜਾ ਕਰ।
ਫੇਰ ਖੁੰਡਾ ਮਾਰੂ ਮੈਂ, ਜ਼ਿਆਦੇ ਬੋਲਦਾ।
ਬਹੁਤੇ ਬੋਲਦਾ, ਕਿਸੇ ਨੂੰ ਨਹੀਂ ਆਉਣ ਦਿੰਦੀ ਘਰੇ।
ਤੇਰੀ ਦਾਦੀ ਦਾ ਗਾਲੇ ਪਈ ਜਾਂਦੀ ਓਏ।
ਉਹ ਸਾਡੇ ਵਾਲੀ ਤਾਂ ਇਹੋ ਜਿਹੀ ਆ ਬੁੜੀ ਜੀ ਯਾਰ, ਪਤਾ ਨਹੀਂ ਸਵੇਰੇ ਸਵੇਰੇ ਕੀ ਭਰਿੰਡਾ ਖਾ ਲੈਂਦੀ ਆ। ਬੁੜਿਆਂ ਦਾ ਸੁਭਾਅ ਇਹੋ ਜਿਹਾ ਹੁੰਦਾ, ਸਾਡੇ ਵਾਲੀ ਦਾ ਕੁਝ ਜ਼ਿਆਦਾ ਹੀ ਆ। ਕਿਸੇ ਨੂੰ ਨੀ ਸਾਡੇ ਘਰੇ ਆਉਣ ਦਿੰਦੀ ਇਹ। ਕੀ ਆ ਬੁੜੀ ਨੇ ਸੁਭਾਅ ਪਾਤੀ ਯਾਰ।
ਹੋਰ ਉਹਨਾਂ ਨੂੰ ਕੰਮ ਹੀ ਨਹੀਂ ਬੁੱਢੀਆਂ ਜੀਆਂ ਨੂੰ ਗੰਦ ਪਾਉਣ ਤੋਂ ਇਲਾਵਾ।
ਆ ਪਾਥੀਆਂ ਦੀ ਕੀ ਸਾਰੀਆਂ ਉਹ ਕਰਾਂ। ਆਏ ਬੁੜੀਏ, ਨਾ ਮਾਰਨਾ।
ਹੁਣ ਤਾਂ
ਆਏ ਓਏ ਬੁੜੀਏ, ਮਾਰ ਓਏ।
ਚੱਲਿਆ ਸਰਪੰਚ ਕੋਲੇ।
ਕਹੇ ਜਨੇ ਹੈ ਜੰਮੇ ਹੋਏ ਬੇਕਾਰ ਜੇ ਚੰਦਰੇ ਦੱਦੇ ਮੰਗਾਉਣੇ ਦੱਦ ਲੱਗੇ ਹੋਏ, ਸਾਰਾ ਦਿਨ ਇੱਥੇ ਚਾਵਲ ਤੇ ਫਿਰੀ ਜਾਂਦੇ ਨੇ। ਇਹਨਾਂ ਨੂੰ ਡਰ ਨਹੀਂ ਕਿਸੇ ਦਾ ਹੈਗਾ ਕੰਜਰਾਂ ਨੂੰ। ਕਹੇ ਜੇ ਨੇ ਇਹ। ਕੱਲ ਨੂੰ ਸਰਪੰਚ ਕੋਲੇ ਜਾ ਕੇ ਆਉਂ, ਦੱਸੂ ਉਹਨਾਂ ਨੂੰ ਜਾ ਕੇ, ਇਹਨਾਂ ਦੀ ਬਣਾਉ ਰੇਲ ਦੱਦੇ ਮੰਗਾਉਣਿਆਂ ਦੀ। ਇਹ ਆਖੇ ਨਹੀਂ ਲੱਗਦੇ, ਨਹੀਂ ਥਾਣੇ 'ਚ ਜਾਉਂ ਫਿਰ, ਨਹੀਂ ਸਰਪੰਚ ਕੁਛ ਕਰੂ ਇਹਨਾਂ ਦਾ। ਇਹਨਾਂ ਦੇ ਮਾਂ-ਬਾਪ ਨਹੀਂ ਕੁਛ ਕਹਿੰਦੇ ਵੀ ਇਹਨਾਂ ਦੇ ਮਾਂ-ਬਾਪ ਕੁਛ ਕਹਿੰਦੇ ਨੇ। ਚਾਮਲੇ ਫਿਰਦੇ ਨੇ ਉਹੀ ਕਹੇ ਜੇ ਜਵਾਕ ਨੇ, ਅੱਗੇ ਵੀ ਨਿਆਣੇ ਹੀ ਹੁੰਦੇ ਤੇ।
ਬਾਕੀ ਉਹ ਬੁੜੀ ਨਾ, ਚੱਲ ਚੱਲੀਏ।
ਬੁੜੀ ਜੀ ਤਾਂ ਗਾਲੇ ਪੈ ਗਈ ਸੀ ਓਏ।
ਹੋਰ ਸਾਰਾ ਨੂੰ ਮਸਾ ਨਹਾ ਕੇ ਆਇਆ ਦੀ, ਸਵਾਹ ਫੇਰ ਪਾਤੀ ਮੂੰਹ ਤੇ, ਦੁਬਾਰਾ ਨਹਾਉਣਾ ਪਊ।
ਮੇਰੇ ਸਾਲੀ ਅੱਖਾਂ 'ਚ ਪੈ ਗਈ ਸੀ। ਮੈਂ ਤਾਂ ਆਪ ਨਾ ਸੀ ਫਿਰ ਜੇ ਬੈਠੇ ਹੀ ਸੀਗਾ।
ਗਲਤ ਤਾਂ ਆਪਾਂ ਨੂੰ ਕੁਝ ਕਹਿਣੀ ਦੀ।
ਮੈਂ ਕੀ ਕਿਹਾ, ਮੈਂ ਤਾਂ ਇਹੀ ਕਿਹਾ ਸੀ ਵੀ ਸੁਬਾਹ ਨਾ ਪਾਥੀਆਂ ਦੇਖੀ ਉੱਥੇ ਕਿਵੇਂ ਸੜਕ ਤੇ ਆਈਆਂ ਪਈਆਂ ਨੇਗੀਆਂ। ਬੁੜੀਆਂ ਨੇ ਗੰਦ ਪਾਇਆ ਹੋਇਆ ਇਹਨਾਂ ਨੇ ਉਰੇ, ਬੈਠਣ ਵਾਲੀ ਜਗ੍ਹਾ ਵੀ ਨਹੀਂ ਛੱਡਦੀਆਂ।
ਕੁੱਟਣੇ ਨੇ ਅੱਜ, ਛੱਡਣੇ ਨਹੀਂ।
ਦਿਖਾ ਦੇ ਬਾਈ ਤੂੰ।
ਕੱਲੇ ਨੂੰ ਬੁਲਾ ਕੇ ਕੁੱਟੇ।
ਕੋਈ ਨਾ, ਕੋਈ ਨਾ।
ਉਹ ਫਿਰਦੇ ਨੇ ਸਾਲੇ ਤੋਂ।
ਹਾਂ ਓਏ, ਆ ਜਾ, ਆ ਜਾ,
ਆ ਜਾ ਓਏ, ਆ ਜਾ।
ਆਹ ਕਿਹੜੇ ਹੁੰਦੇ ਨੇ ਓਏ?
ਆਹ ਸਾਲਾ ਮੈਨੂੰ ਕਾਲੇ ਵਾਲਾ ਲੱਗਦਾ Funny ਓਏ।
ਠੀਕ ਹੈ ਮਾਰੇ
ਸਾਲੇ ਮੈਨੂੰ ਐਂ ਲੱਗਦਾ ਜਿਵੇਂ ਲੜਨਾ।
ਆ ਜਾਂਦੇ ਸਾਲਾਂ ਨੂੰ, ਦੇਖ ਲਾਂਗੇ ਫਿਰ।
ਆਈ ਫੜ ਲੈ।
ਕੀ ਹੋ ਗਈ? ਕੀ ਗੱਲ ਹੋ ਗਈ?
ਉਦਣ ਮੈਨੂੰ ਕੱਲੇ ਨੂੰ ਬੁਲਾ ਕੇ ਕੁੱਟਿਆ ਸੀ। ਵੀ ਆ ਸਾਲੇ, ਚਲੋ ਸਾਲੇ, ਚਲੋ ਲੱਤਾਂ ਲਾਓ ਸਾਲੇ, ਲੱਤਾਂ
ਕਿਆ ਬਣੀ ਆ ਤੁਹਾਡੀ ਨੂੰ ਤੇਰੀ ਆ ਜਾ ਤੁਹਾਡੀ ਆ ਜਾ ਆ ਜਾ ਸਾਲਿਓ, ਆ ਜਾ, ਆ ਜਾ ਸਾਲਾ ਬੰਦ ਆ ਜਾ ਓਏ, ਆ ਜਾ।
ਉਹ ਮੈਂ ਤਾਂ ਪਕੌੜੇ ਦੇ ਲਾਲਚ ਤੇ ਲਿਆਏ ਬਾਈ ਓਏ। ਉਹ ਮੈਂ ਤਾਂ ਪਕੌੜੇ
ਕੁੱਟਣ ਆਏ ਸੀ ਤੁਸੀਂ ਸਾਨੂੰ, ਉਹਨਾਂ ਨਾਲ ਕੀ ਕਰਨ ਆਏ ਸੀ ਓਏ?
ਮੈਨੂੰ ਕਹਿੰਦੇ ਪਕੌੜੇ ਲਾਲਚ ਦੇ ਕੇ, ਮੈਂ ਤਾਂ ਆ ਗਿਆ। ਪਕੌੜੇ ਲਾਲਚ ਤੇ ਲੈ ਆਏ ਤੇ ਬਾਈ।
ਸਾਲੇ ਕੁੱਟਣ ਆਏ ਸੀ।
ਭਾਈ ਸਰਪੰਚ ਸਾਹਿਬ, ਆ ਬੱਚਿਆਂ ਨੂੰ ਸਮਝਾ ਲਓ, ਇਹ ਅੱਗੇ ਵੀ ਬਹੁਤ
ਸਤਿ ਸ੍ਰੀ ਅਕਾਲ ਮਾਸੀ, ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਮਾਸੀ।
ਸਤਿ ਸ੍ਰੀ ਅਕਾਲ। ਇਹ ਬੱਚੇ ਬਹੁਤ ਬਦਤਮੀਜ਼ ਨੇ, ਬਹੁਤ ਉਹ ਕਰਦੇ ਨੇ। ਬੁੜੀਆਂ ਦਾ ਜੀਣਾ ਹਰਾਮ ਕਰਿਆ ਪਿਆ ਇਹਨਾਂ ਨੇ।
ਕੋਈ ਗੱਲ ਨਹੀਂ, ਆਉਣ ਦੇ।
ਇਹਨਾਂ ਦੇ ਮਾਂ ਬਾਪਾਂ ਨੂੰ ਮੈਂ ਕਹਿੰਦੀ ਨਹੀਂ ਮੈਂ ਕਿਹਾ ਮੈਂ ਸਰਪੰਚ ਸਾਹਿਬ ਕੋਲੇ ਗੱਲ ਕਰੂੰ।
ਕੋਈ ਗੱਲ ਨਹੀਂ, ਆਉਣ ਦੇ।
ਚੰਗਾ ਫਿਰ।
ਆਪਾਂ ਸੂਤ ਕਰ ਦਾਂਗੇ ਇਹਨਾਂ ਨੂੰ ਮਾਸੀ, ਕੀ ਗੱਲ ਹੈ।
ਇਹ ਬਹੁਤ ਉਹ ਕਰਦੇ ਨੇ।
ਕੋਈ ਗੱਲ ਨਹੀਂ, ਲਿਆ।
ਅੱਗੇ ਵੀ ਨਾ ਕਈ ਵਾਰ ਮੈਨੂੰ ਪਾਥੇ ਪਾਥੇ ਦੀ ਨੂੰ ਛੇੜਿਆ ਇਹਨਾਂ ਨੇ। ਇੱਕ ਬਿੱਲਾ ਇੱਕ ਭੀਚ।
ਅੱਛਾ।
ਦੋ ਜਣੇ ਨੇ।
ਕੋਈ ਗੱਲ ਨਹੀਂ, ਮੈਂ ਬੁਲਾਉਣਾ, ਤੂੰ ਜਾ, ਮੈਂ ਬੁਲਾਉਣਾ ਉਹਨਾਂ ਨੂੰ ਉਰੇ।
ਠੀਕ ਆ। ਠੀਕ ਆ।
ਬੀਬੀ ਕਿੱਧਰੋਂ ਆਈ ਆ?
ਸਰਪੰਚ ਦੀ ਆਈਆਂ।
ਕੀ ਗੱਲ
ਬੀਬੀ? ਇੱਕ ਧੀ ਚ ਇੱਕ ਬਿੱਲਾ।
ਹਾਂ।
ਇਹ ਰੋਜ਼ ਬਦਤਮੀਜ਼ੀ ਕਰਦੇ ਨੇ ਉੱਥੇ, ਮੈਂ ਗੋਹਾ ਪੱਥਰ ਦੀ ਛੇੜਦੇ ਨੇ।
ਤੈਨੂੰ ਵੀ?
ਹਾਂ।
ਓਏ ਉਹ ਤਾਂ ਸਾਡੇ ਮੇਰੇ ਮੈਨੂੰ ਵੀ ਕੁੱਟਿਆ ਉਹਨਾਂ ਦਾ ਦੋਹਾਂ ਨੇ। ਮੇਰੀ ਆਹ ਛੱਡੀ ਸ਼ਰਟ ਪਾੜਤੀ।
ਕੱਲ ਵੀ ਸਾਨੂੰ ਕੁੱਟਣ ਆਏ ਸੀ ਉਹ।
ਅੱਛਾ।
ਕੱਲ ਫੇਰ ਸਾਨੂੰ ਕੁੱਟਣ ਲੱਗੇ ਸੀ। ਹੋਰ ਅਸੀਂ ਤਾਂ ਆਪ ਲਾਂਭਾ ਲੈ ਕੇ ਜਾਂਦੇ ਆ ਉਹਨਾਂ ਕੋਲ।
ਫਿਰ ਜਾਓ।
ਹੋਰ।
ਉੱਥੇ ਹੀ ਬੈਠਾ।
ਹੋਰ ਇਹਦਾ ਸਾਰਿਆਂ ਨੂੰ ਤੰਗ ਕਰਦੇ ਨੇ ਤਾਂ ਅਸੀਂ
ਹਾਂ, ਐਕਣੇ ਕਰਦੇ ਨੇ ਤਾਂ।
ਸਰਪੰਚ ਜੀ।
ਹਾਂਜੀ।
ਉਹ ਸ਼ਿਕਾਇਤ ਹੋਈ ਸੀ ਮੁੰਡਿਆਂ ਦੀ, ਉਹ ਸਾਡੇ ਗੁਆਂਢ ਦੀ ਉੱਥੇ ਕੀ ਤੇ ਬਿੱਲੇ ਜੀ।
ਤੇ ਪਹਿਲਾਂ ਵੀ ਲਾਂਭੇ ਬਹੁਤ ਹੋਏ ਨੇ।
ਬਹੁਤ ਤੰਗ ਕਰਦੇ।
ਬਹੁਤ ਤੰਗ ਕਰਦੇ ਨੇ ਸਾਨੂੰ।
ਉਹਨੂੰ ਬੁਲਾ, ਆ ਜਾਓ, ਬਾਹਰ ਆ ਜਾਓ।
ਬਾਹਰ ਆ ਜਾਓ।
ਲਾਈਟ ਭੱਜੀ ਹੋਈ ਆ, ਉੱਥੇ ਬਾਹਰ ਖੜ ਕੇ ਗੱਲ ਕਰਦੇ ਆ। ਕੋਈ ਗੱਲ ਨਹੀਂ, ਉਹ ਜਾਂ ਤੂੰ ਉਹਨੂੰ ਘੀਚ ਦੇ ਬਿੱਲੇ ਨੂੰ ਬੁਲਾ ਕੇ ਲੈ ਕੇ ਆ ਜਾ ਕੇ, ਜਾਂ ਤੂੰ ਅੰਦਰੋਂ ਡਾਂਗ ਲੈ ਕੇ ਆਓ ਜਾ ਕੇ।
ਛੇਤੀ ਆਈ।
ਪਹਿਲਾਂ ਮੈਨੂੰ ਤੂੰ ਦੱਸ ਵੀ ਤੈਨੂੰ ਕੀ ਤਕਲੀਫ ਆ ਉਹਨਾਂ ਤੋਂ?
ਉਹ ਕਰਦੇ ਨੇ, ਗਾਲਾਂ ਕੱਢਦੇ ਨਾਲ ਦੇ ਜੀ, ਨਾਲੇ ਕੁੱਟਦੇ ਨੇ ਆ ਕੇ।
ਅੱਛਾ।
ਹੋਰ ਜੀ।
ਹੁਣ ਪਰਸੋਂ ਦੀ ਗੱਲ ਆਈ, ਮੈਨੂੰ ਬੁਲਾ ਲਿਆ ਮੋਟਰ ਤੇ, ਉਹਦੇ ਘਰਦਿਆਂ ਨੇ ਪੁੱਛਿਆ ਸੀ ਮੇਰੇ ਤੋਂ ਵੀ ਨੰਬਰ ਕਿੰਨਾ। ਹੁਣ ਜਿਵੇਂ ਹੋਣਗੇ ਮੈਂ ਤਾਂ ਸੱਚ ਦੱਸਣਾ ਹੀ ਆ ਹਨਾ। ਮੈਨੂੰ ਬੁਲਾ ਕੇ ਲੈ ਗਏ ਝੂਠ ਬੋਲ ਕੇ, ਕਹਿੰਦੇ ਤੂੰ ਮੋਟਰ ਆ ਜਾ ਵੀ ਕੁਝ ਪੁੱਛਣਾ ਉੱਥੇ। ਨਾਲੇ ਤਾਂ ਮੇਰੀ ਟੀ-ਸ਼ਰਟ ਪਾੜੀ, ਨਾਲੇ ਮੈਨੂੰ ਕੁੱਟਿਆ। ਤੇ ਕੱਲ ਅਸੀਂ ਪੁੱਛਣਗੇ, ਕੱਲ ਸਾਨੂੰ ਦੁਬਾਰੇ ਕੁੱਟਿਆ ਫੇਰ।
ਅੱਛਾ, ਕੋਈ ਗੱਲ ਨਹੀਂ, ਆਉਣ ਦੇ।
ਲੰਡਰਗਿਰੀਆਂ ਬਹੁਤ ਕਰਦੇ ਨੇ ਜੀ, ਸਾਡਾ ਹੱਲ ਕਰਾਓ ਜੀ।
ਆਉਣ ਦੇ ਕਿਰਾਂ, ਆਪਾਂ ਬੁਲਾ ਕੇ ਜਿਵੇਂ ਤੁਸੀਂ ਕਹੋਗੇ ਉਕੜੇ ਫੈਸਲਾ ਕਰਾਂਗੇ। ਆਉਣ ਦੋ।
ਕੋਈ ਨਹੀਂ ਯਾਰ।
ਦੇਖ ਸਾਲੇ ਤੋਰੇ ਤਾਂ ਐ ਆਉਂਦੇ ਨੇ ਜਿਵੇਂ ਡੀਸੀ ਲੱਗੇ ਹੁੰਦੇ ਨੇ।
ਵਿਹਲੇ ਤਾਂ ਹੈਗੇ ਨਹੀਂ, ਹੋਰ ਕੀ ਕਰਨਾ ਇਹਨਾਂ ਨੇ।
ਸਾਰੇ ਪਿੰਡ ਦੇ ਲਾਂਬੇ ਖੱਟੀ ਫਿਰਦੇ ਨੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਤੁਹਾਨੂੰ ਦੋ ਵਾਰੀ। ਪੈਰੀ ਤੈਨੂੰ ਗਾਲੇ ਨਾ ਪੈ ਜੀ ਕਿਤੇ।
ਹਾਂਜੀ, ਕਾਹਤੋਂ ਬੁਲਾਇਆ ਜੀ?
ਆ ਮੁੰਡਿਆਂ ਨੂੰ ਪਰੇਸ਼ਾਨ ਕਰਦੇ ਨੇ। ਪਹਿਲਾਂ ਮਾਤਾ ਤੁਹਾਡਾ ਲਾਂਭਾ ਦੇ ਕੇ ਗਈ ਐ।
ਕੌਣ ਜੀ?
ਉਹ ਭਿੰਦਰ ਦੀ ਬੀਬੀ।
ਉਹਨੇ ਤਾਂ ਜੀ ਸਾਡੇ ਗਰਦ ਪਾ ਦਿੱਤੀ ਜੀ, ਸਵਾਹ ਲਈ ਜਾਂਦੀ ਤੀ ਜੀ, ਸਾਡੇ ਪਾਤੀ ਸਾਰੀ।
ਯਾਦ ਕਰਾਈਏ ਕੌਣ? ਉਹ ਤੁਸੀਂ ਉਹ ਗੱਲ ਛੱਡੋ, ਸਾਡੀ ਗੱਲ ਕਰੋ।
ਤੇਰੇ ਗਰਦ ਨੂੰ ਤੇਰੇ ਅਚਕਣ ਪਾਈ ਹੋਈ ਤੀ ਵੀ ਤੇਰੀ।
ਅਸੀਂ ਤਾਂ ਜੀ ਨਹਾ ਕੇ ਗਏ ਸੀਗੇ।
ਨਹਾ ਕੇ ਗਏ।
ਆ ਕਾਹਤੋਂ ਆਏ ਨੇ ਜੀ?
ਭਰਤੀਆਂ ਜੀ ਸਾਰੀਆਂ।
ਇਹ ਕਹਿੰਦੇ ਸਾਨੂੰ ਪੁੱਠਾ ਸਿੱਧਾ ਬੋਲਦੇ ਨੇ, ਜੇ ਨੰਬਰ ਪੁੱਛ ਲੈ ਕਹਿੰਦਾ ਗਾਲਾਂ ਕੱਢਦੇ ਨੇ, ਕੁੱਟਦੇ ਨੇ।
ਗਾਲਾਂ ਕੱਢਦੇ ਨਹੀਂ ਜੀ ਇਹ।
ਕੱਲ ਸਾਨੂੰ ਤਾਂ ਕੁੱਟ ਕੇ ਗਏ ਨੇ ਚਾਰ ਜਣੇ।
ਅਰੇ ਅਰੇ, ਇੱਕ ਮਿੰਟ।
ਨਹੀਂ ਜੀ ਜੇ ਮੈਂ ਨਾ ਛਡਾਉਂਦਾ ਜੀ ਇਹਨੂੰ।
ਸਰਪੰਚ ਸਾਹਿਬ, ਇੱਕ ਮਿੰਟ।
ਮੈਨੂੰ ਤਾਂ ਮਾਰ ਦਿੰਦੇ ਕੁੱਟ ਕੁੱਟ।
ਓ ਇੱਕ ਮਿੰਟ, ਓ ਇੱਕ ਮਿੰਟ।
ਘੇਰੇ ਇਕੱਲੇ ਨੂੰ।
ਉਹ ਝੂਠਾਂ ਦੀ ਪੰਡ ਇਹਨਾਂ ਤੋਂ ਇੱਕ ਮਿੰਟ, ਇਹਨਾਂ ਤੋਂ ਐ ਪੁੱਛੋ, ਇੱਕ ਦਿਨ ਪਹਿਲਾਂ ਕੀ ਹੋਇਆ ਸੀ ਉੱਥੇ?
ਮੈਨੂੰ ਜੀ ਗੋਹੇ ਨਾਲ ਲਪੇਟਦਾ ਸੀ ਇਹਨਾਂ ਨੇ।
ਮੈਨੂੰ ਬੁਲਾ ਕੇ ਝੂਠ ਕਿਵੇਂ ਮੇਰੇ ਟੀ-ਸ਼ਰਟ ਪਾੜੀ ਦੀ।
ਕੀ ਹੋਇਆ ਜੀ? ਮੇਰੇ ਭਾਪੇ ਨੂੰ ਤੈਨੇ ਕਿਉਂ ਦੱਸਿਆ ਫਿਰ?
ਹੁਣ ਪੁੱਛੂ ਫਿਰ ਮੈਂ ਝੂਠ ਥੋੜੀ ਬੋਲੂੰਗਾ।
ਤਾਂ ਤੈਨੂੰ ਪਤਾਗਾ ਉਹਦਾ।
ਉਹ ਗੱਲ ਸੁਣ ਓਏ, ਇੱਕ ਅੱਧਾ ਲਾਂਭਾ ਹੁੰਦਾ ਫੇਰ ਤਾਂ ਬਖਸ਼ਿਆ ਜਾਂਦਾ। ਤੂੰ ਸਾਲਿਆ ਝੂਠਾਂ ਦਾ ਇੱਥੇ ਪੰਡ ਇਕੱਠੀ ਕਰੀ ਫਿਰਦਾ, ਨਾਲੇ ਤੂੰ ਇੱਥੇ ਲਾਂਭੇ ਲੈ ਲੈ ਕੇ ਆਉਣਾ।
ਇਹ ਅਸੀਂ ਤਾਂ ਜੀ ਇਹਨਾਂ ਨੂੰ ਕੁਝ ਕਿਹਾ ਨਹੀਂ ਜੀ।
ਇੱਕੇ ਹੱਲ ਆ ਇਹਨਾਂ ਦਾ, ਕੜਾਪਾ ਕਰੋ ਸਾਲਿਆਂ ਦਾ।
ਧਰੋ ਸਾਲਿਆਂ ਦੇ ਫਿਰ, ਕਰ ਲੋ ਇਕੱਠੇ।
ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ?
ਹਾਂਜੀ, ਕਿਵੇਂ ਲੱਗਿਆ ਫੇਲੀਆਂ ਦੀ ਦੁਨੀਆਂ ਦਾ Part-2? ਜੇਕਰ ਥੋੜਾ ਜਿਹਾ ਵੀ ਵਧੀਆ ਲੱਗਿਆ ਤਾਂ ਸਾਡੀ ਚੈਨਲ ਨੂੰ Subscribe, Video ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ Video ਬਣਾਉਣ 'ਚ ਬਹੁਤ ਜ਼ਿਆਦਾ ਮਿਹਨਤ ਲੱਗੀ ਆ, 500 ਲਾਈਕ ਜ਼ਰੂਰ ਕਰਵਾ ਦਿਓ। ਜਿਹਦਾ ਅਗਲਾ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ।